ਅੱਜ ਨਾ ਸਵੇਰੇ ਅਹ ਸਵੇਰੇ ਕੋਈ ਸਾਢੇ ਸੱਤ ਵਜੇ ਮੁੱਖ ਅਫਸਰ ਥਾਣਾ ਦਾ ਫੋਨ ਆਇਆ ਸੀ ਵੀ ਇੱਕ ਬੀਐਸਐਫ ਇੱਕ ਸੌ ਤੇਰਾਂ ਬਟਾਲੀਅਨ ਆ ਪੋਸਟ ਬਾਅਦ ਉੱਥੇ ਕਾਂਸਟੇਬਲ ਨੇ ਆਪਣੇ ਆਪ ਨੂੰ ਕੋਈ ਗੋਲੀ ਮਾਰ ਕੇ ਤੇ ਆਪਣੀ ਆਤਮ ਹੱਤਿਆ ਕਰ ਲਈ ਹੈ। ਮੌਕੇ ਤੇ ਗਏ ਆ, ਮੌਕੇ ਤੇ ਪਤਾ ਲੱਗਾ ਵੀ ਕਾਂਸਟੇਬਲ ਰਾਜਵੀਰ ਸਿੰਘ ਇੱਕ ਸੌ ਤੇਰਾਂ ਬਟਾਲੀਅਨ 'ਚ ਅਹ ਲੱਗਾ ਹੈ। ਇਹ ਸਵੇਰੇ ਸਾਢੇ ਛੇ ਵਜੇ ਇਹਦੇ ਨਾਲ ਏਸੀ ਦੇਵੀ ਸਿੰਘ ਖੁਰਾ ਚੈਕਿੰਗ ਸੰਬੰਧ ਵਿੱਚ ਆਪਣੇ ਬਾਰਡਰ ਦੇ ਨਾਲ ਤਾਰਾਂ ਚੱਕ ਕੇ ਵਾਪਸ ਆ ਰਿਹਾ ਸੀ। ਜਦ ਉਹ ਉੱਥੋਂ ਵਾਪਸ ਕਰੀਬਨ ਕੋਈ ਅਹ, ਸਾਢੇ ਕੁ ਸੱਤ ਵਜੇ ਕਰੀਬ ਸੱਤ ਚਾਲੀ ਤੇ ਵਾਪਸ ਆਉਂਦਿਆਂ ਇਹ ਦੇਵੀ ਸਿੰਘ ਨੇ ਪਿਸ਼ਾਬ ਕਰਨਾ ਰੁਕ ਗਿਆ ਤੇ ਕੁਝ ਚਿਰ ਬਾਅਦ ਆਪਣੀ ਰਾਈਫਲ ਵਾਸ ਨਾਲ ਆਪਣੇ ਆਪ ਨੂੰ ਹੀ ਇਹਨੇ ਦੋ ਗੋਲੀਆਂ ਮਾਰ ਲਈਆਂ, ਜਿਹਦੇ ਨਾਲ ਮੌਕੇ ਤੇ ਮੌਤ ਹੋ ਗਈ ਹੈ ਤੇ ਫਿਲਹਾਲ ਇਹਦਾ ਪੋਸਟਮਾਰਟਮ ਕਰਾ ਰਹੇ ਹਾਂ, ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਸਰ, ਮੌਤ ਦੇ ਕਾਰਨਾਂ ਦਾ ਪਤਾ ਲੱਗਾ?
ਮੌਕੇ ਦਾ ਜੀ ਫਿਲਹਾਲ ਪੋਸਟਮਾਰਟਮ ਕਰਾ ਰਹੇ ਜੀ, ਇਹਦੇ ਬਾਰੇ ਕੋਈ ਕੋਈ ਲਾਗੋਂ ਕੋਈ ਮੋਬਾਈਲ ਵਗੈਰਾ ਕੋਈ ਚੀਜ਼ ਨਹੀਂ ਬਰਾਮਦ ਹੋਈ।
ਕਿੰਨੀ ਕੁ ਸਰ ਏਜ ਇਹਦੀ?
ਕੋਈ ਛੱਬੀ ਸਾਲ ਦੇ ਕਰੀਬ ਹੈ ਜੀ।
ਇਹ ਕਿੱਥੋਂ ਦਾ ਰਹਿਣ ਵਾਲਾ ਸਰ?
ਇਹ ਹੈਗਾ ਜੀ ਕਠੂਆ ਪਿੰਡ ਪੈਂਦਾ ਸੁਨਖਾ, ਥਾਣਾ ਕਠੂਆ, ਹਿਮਾਚਲ, ਜੇ ਕੇ ਜੇ ਕੇ।
ਸਰ, ਇਹਦੇ ਜਿਹੜੇ ਪਿਛਲੇ ਵਾਰਸਾਂ ਨੂੰ ਉਹ ਕਰਤਾ ਸਰ?
ਵਾਰਸ ਨੂੰ ਫਾਰਮ ਕਰਤਾ ਜਿਹਦਾ ਕੋਈ ਇਹਦਾ ਅਹ, ਦੋ ਹਜ਼ਾਰ ਚੌਦਾਂ 'ਚ ਇਹ ਭਰਤੀ ਹੋਇਆ ਸੀ ਤੇ ਦੋ ਸਾਲ ਪਹਿਲਾਂ ਇਹਦਾ ਵਿਆਹ ਹੋਇਆ ਸੀ। ਦੋ ਭਰਾ ਹੈ, ਦੋਨੇ ਪਰਿਵਾਰ ਹੈ ਫਿਲਹਾਲ ਉੱਥੇ ਇਨਫਾਰਮ ਕਰਤਾ। ਅੱਜ ਨਾ ਸਵੇਰੇ ਅਹ, ਸਵੇਰੇ ਕੋਈ ਸਾਢੇ ਸੱਤ ਵਜੇ ਮੁੱਖ ਅਫਸਰ ਥਾਣਾ ਦਾ ਫੋਨ ਆਇਆ ਸੀ ਵੀ ਇੱਕ ਬੀਐਸਐਫ ਇੱਕ ਸੌ ਤੇਰਾਂ ਬਟਾਲੀਅਨ ਆ ਪੋਸਟ ਬਾਅਦ ਉੱਥੇ ਕਾਂਸਟੇਬਲ ਨੇ ਆਪਣੇ ਆਪ ਨੂੰ ਕੋਈ ਗੋਲੀ ਮਾਰ ਕੇ ਤੇ ਆਪਣੀ ਆਤਮ ਹੱਤਿਆ ਕਰ ਲਈ ਹੈ। ਮੌਕੇ ਤੇ ਗਏ ਆ, ਮੌਕੇ ਤੇ ਪਤਾ ਲੱਗਾ ਵੀ ਕਾਂਸਟੇਬਲ ਰਾਜਵੀਰ ਸਿੰਘ ਇੱਕ ਸੌ ਤੇਰਾਂ ਬਟਾਲੀਅਨ 'ਚ ਅਹ, ਲੱਗਾ ਹੈ। ਇਹ ਸਵੇਰੇ ਸਾਢੇ ਛੇ ਵਜੇ ਇਹਦੇ ਨਾਲ ਏਸੀ ਦੇਵੀ ਸਿੰਘ ਖੁਰਾ ਚੈਕਿੰਗ ਸੰਬੰਧ ਵਿੱਚ ਆਪਣੇ ਬਾਰਡਰ ਦੇ ਨਾਲ ਤਾਰਾਂ ਚੱਕ ਕੇ ਵਾਪਸ ਆ ਰਿਹਾ ਸੀ। ਜਦ ਉਹ ਉੱਥੋਂ ਵਾਪਸ ਕਰੀਬਨ ਕੋਈ ਅਹ, ਸਾਢੇ ਕੁ ਸੱਤ ਵਜੇ ਕਰੀਬ ਸੱਤ ਚਾਲੀ ਤੇ ਵਾਪਸ ਆਉਂਦਿਆਂ ਇਹ ਦੇਵੀ ਸਿੰਘ ਨੇ ਪਿਸ਼ਾਬ ਕਰਨਾ ਰੁਕ ਗਿਆ ਤੇ ਕੁਝ ਚਿਰ ਬਾਅਦ ਆਪਣੀ ਰਾਈਫਲ ਵਾਸ ਨਾਲ ਆਪਣੇ ਆਪ ਨੂੰ ਹੀ ਇਹਨੇ ਦੋ ਗੋਲੀਆਂ ਮਾਰ ਲਈਆਂ, ਜਿਹਦੇ ਨਾਲ ਮੌਕੇ ਤੇ ਮੌਤ ਹੋ ਗਈ ਹੈ ਤੇ ਫਿਲਹਾਲ ਇਹਦਾ ਪੋਸਟਮਾਰਟਮ ਕਰਾ ਰਹੇ ਹਾਂ, ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਸਰ, ਮੌਤ ਦੇ ਕਾਰਨਾਂ ਦਾ ਪਤਾ ਲੱਗਾ?
ਮੌਕੇ ਦਾ ਜੀ ਫਿਲਹਾਲ ਪੋਸਟਮਾਰਟਮ ਕਰਾ ਰਹੇ ਜੀ, ਇਹਦੇ ਬਾਰੇ ਕੋਈ ਕੋਈ ਲਾਗੋਂ ਕੋਈ ਮੋਬਾਈਲ ਵਗੈਰਾ ਕੋਈ ਚੀਜ਼ ਨਹੀਂ ਬਰਾਮਦ ਹੋਈ।
ਕਿੰਨੀ ਕੁ ਸਰ ਏਜ ਇਹਦੀ?
ਕੋਈ ਛੱਬੀ ਸਾਲ ਦੇ ਕਰੀਬ ਹੈ ਜੀ।
ਇਹ ਕਿੱਥੋਂ ਦਾ ਰਹਿਣ ਵਾਲਾ ਸਰ?
ਇਹ ਹੈਗਾ ਜੀ ਕਠੂਆ ਪਿੰਡ ਪੈਂਦਾ ਸੁਨਖਾ, ਥਾਣਾ ਕਠੂਆ, ਹਿਮਾਚਲ, ਜੇ ਕੇ ਜੇ ਕੇ।
ਸਰ, ਇਹਦੇ ਜਿਹੜੇ ਪਿਛਲੇ ਵਾਰਸਾਂ ਨੂੰ ਉਹ ਕਰਤਾ ਸਰ?
ਵਾਰਸ ਨੂੰ ਫਾਰਮ ਕਰਤਾ ਜਿਹਦਾ ਕੋਈ ਇਹਦਾ ਅਹ, ਦੋ ਹਜ਼ਾਰ ਚੌਦਾਂ 'ਚ ਇਹ ਭਰਤੀ ਹੋਇਆ ਸੀ ਤੇ ਦੋ ਸਾਲ ਪਹਿਲਾਂ ਇਹਦਾ ਵਿਆਹ ਹੋਇਆ ਸੀ। ਦੋ ਭਰਾ ਹੈ, ਦੋਨੇ ਪਰਿਵਾਰ ਹੈ ਫਿਲਹਾਲ ਉੱਥੇ ਇਨਫਾਰਮ ਕਰਤਾ। ਅੱਜ ਨਾ ਸਵੇਰੇ ਅਹ, ਸਵੇਰੇ ਕੋਈ ਸਾਢੇ ਸੱਤ ਵਜੇ ਮੁੱਖ ਅਫਸਰ ਥਾਣਾ ਦਾ ਫੋਨ ਆਇਆ ਸੀ ਵੀ ਇੱਕ ਬੀਐਸਐਫ ਇੱਕ ਸੌ ਤੇਰਾਂ ਬਟਾਲੀਅਨ ਆ ਪੋਸਟ ਬਾਅਦ ਉੱਥੇ ਕਾਂਸਟੇਬਲ ਨੇ ਆਪਣੇ ਆਪ ਨੂੰ ਕੋਈ ਗੋਲੀ ਮਾਰ ਕੇ ਤੇ ਆਪਣੀ ਆਤਮ ਹੱਤਿਆ ਕਰ ਲਈ ਹੈ। ਮੌਕੇ ਤੇ ਗਏ ਆ, ਮੌਕੇ ਤੇ ਪਤਾ ਲੱਗਾ ਵੀ ਕਾਂਸਟੇਬਲ ਰਾਜਵੀਰ ਸਿੰਘ ਇੱਕ ਸੌ ਤੇਰਾਂ ਬਟਾਲੀਅਨ 'ਚ ਅਹ, ਲੱਗਾ ਹੈ। ਇਹ ਸਵੇਰੇ ਸਾਢੇ ਛੇ ਵਜੇ ਇਹਦੇ ਨਾਲ ਏਸੀ ਦੇਵੀ ਸਿੰਘ ਖੁਰਾ ਚੈਕਿੰਗ ਸੰਬੰਧ ਵਿੱਚ ਆਪਣੇ ਬਾਰਡਰ ਦੇ ਨਾਲ ਤਾਰਾਂ ਚੱਕ ਕੇ ਵਾਪਸ ਆ ਰਿਹਾ ਸੀ। ਜਦ ਉਹ ਉੱਥੋਂ ਵਾਪਸ ਕਰੀਬਨ ਕੋਈ ਅਹ, ਸਾਢੇ ਕੁ ਸੱਤ ਵਜੇ ਕਰੀਬ ਸੱਤ ਚਾਲੀ ਤੇ ਵਾਪਸ ਆਉਂਦਿਆਂ ਇਹ ਦੇਵੀ ਸਿੰਘ ਨੇ ਪਿਸ਼ਾਬ ਕਰਨਾ ਰੁਕ ਗਿਆ ਤੇ ਕੁਝ ਚਿਰ ਬਾਅਦ ਆਪਣੀ ਰਾਈਫਲ ਵਾਸ ਨਾਲ ਆਪਣੇ ਆਪ ਨੂੰ ਹੀ ਇਹਨੇ ਦੋ ਗੋਲੀਆਂ ਮਾਰ ਲਈਆਂ, ਜਿਹਦੇ ਨਾਲ ਮੌਕੇ ਤੇ ਮੌਤ ਹੋ ਗਈ ਹੈ ਤੇ ਫਿਲਹਾਲ ਇਹਦਾ ਪੋਸਟਮਾਰਟਮ ਕਰਾ ਰਹੇ ਹਾਂ, ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਸਰ, ਮੌਤ ਦੇ ਕਾਰਨਾਂ ਦਾ ਪਤਾ ਲੱਗਾ?
ਮੌਕੇ ਦਾ ਜੀ ਫਿਲਹਾਲ ਪੋਸਟਮਾਰਟਮ ਕਰਾ ਰਹੇ ਜੀ, ਇਹਦੇ ਬਾਰੇ ਕੋਈ ਕੋਈ ਲਾਗੋਂ ਕੋਈ ਮੋਬਾਈਲ ਵਗੈਰਾ ਕੋਈ ਚੀਜ਼ ਨਹੀਂ ਬਰਾਮਦ ਹੋਈ।
ਕਿੰਨੀ ਕੁ ਸਰ ਏਜ ਇਹਦੀ?
ਕੋਈ ਛੱਬੀ ਸਾਲ ਦੇ ਕਰੀਬ ਹੈ ਜੀ।
ਇਹ ਕਿੱਥੋਂ ਦਾ ਰਹਿਣ ਵਾਲਾ ਸਰ?
ਇਹ ਹੈਗਾ ਜੀ ਕਠੂਆ ਪਿੰਡ ਪੈਂਦਾ ਸੁਨਖਾ, ਥਾਣਾ ਕਠੂਆ, ਹਿਮਾਚਲ, ਜੇ ਕੇ ਜੇ ਕੇ।
ਸਰ, ਇਹਦੇ ਜਿਹੜੇ ਪਿਛਲੇ ਵਾਰਸਾਂ ਨੂੰ ਕਰਤਾ ਸੀ?
ਵਾਰਸ ਨੂੰ ਫਾਰਮ ਕਰਤਾ ਜਿਹਦਾ ਕੋਈ ਇਹਦਾ ਅਹ, ਦੋ ਹਜ਼ਾਰ ਚੌਦਾਂ ਚ ਇਹ ਭਰਤੀ ਹੋਇਆ ਸੀ ਤੇ ਦੋ ਸਾਲ ਪਹਿਲਾਂ ਇਹਦਾ ਵਿਆਹ ਹੋਇਆ ਸੀ। ਦੋ ਭਰਾ ਹੈ, ਦੋਨੇ ਪਰਿਵਾਰ ਹੈ ਫਿਲਹਾਲ ਉੱਥੇ ਇਨਫਾਰਮ ਕਰਤਾ।
ਠੀਕ ਹੈ।